ਨਾਨਕ ਮੇਟ ਨ ਸਕੈ ਕੋਈ। ਜਿਸ ਪਤਿ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਈ। ਵਾਹਿਗੁਰੂ ਜੀ, ਧੰਨ ਧੰਨ ਗੁਰੂ ਗਰੀਬ ਨਵਾਜ਼। ਧਨਾਸਰੀ ਮਹਿਲਾ ਪੰਜਵਾਂ। ਸੋ ਕਤ ਡਰੈ ਜਿ ਖਸਮੁ ਸਮੁਾਰੈ, ਡਰਿ ਡਰਿ ਪਚੈ ਮਨਮੁਖ ਵੇਚਾਰੇ। ਸੋ ਕਤ ਡਰੈ ਜਿ ਖਸਮੁ ਸਮੁਾਰੈ, ਡਰਿ ਡਰਿ ਪਚੈ ਮਨਮੁਖ ਵੇਚਾਰੇ। ਰਹਾਉ। ਸਿਰ ਊਪਰਿ ਮਾਤ ਪਿਤਾ ਗੁਰਦੇਵ, ਸਫਲ ਮੂਰਤਿ ਜਾ ਕੀ ਨਿਰਮਲ ਸੇਵ। ਏਕੁ ਨਿਰੰਜਨੁ ਜਾ ਕੀ ਰਾਸਿ, ਮਿਲਿ ਸਾਧਸੰਗਤਿ ਹੋਵਤ ਪਰਗਾਸ। ਜੀਅਨ ਕਾ ਦਾਤਾ ਪੂਰਨ ਸਭ ਠਾਇ, ਕੋਟਿ ਕਲੇਸ ਮਿਟਹਿ ਹਰਿ ਨਾਇ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖਿ ਜਾ ਕੈ ਮਨਿ ਤਨਿ ਬਾਸੈ। ਜਿਸਨੋ ਆਪ ਲਏ ਲੜਿ ਲਾਇ, ਦਰਗਹ ਮਿਲੈ ਤਿਸੈ ਹੀ ਜਾਇ। ਸੇਈ ਭਗਤ ਜੇ ਸਾਚੇ ਭਾਣੇ, ਜਮਕਾਲ ਤੇ ਭਏ ਨਿਕਾਣੇ। ਸਾਚਾ ਸਾਹਿਬੁ ਸਚੁ ਦਰਬਾਰੁ, ਕੀਮਤਿ ਕਉਣੁ ਕਹੈ ਬੀਚਾਰੁ। ਘਟਿ ਘਟਿ ਅੰਤਰਿ ਸਗਲ ਅਧਾਰੁ, ਨਾਨਕ ਜਾਚੈ ਸੰਤ ਰੇਣਾਰੁ। ਘਟਿ ਘਟਿ ਅੰਤਰਿ ਸਗਲ ਅਧਾਰੁ, ਨਾਨਕ ਜਾਚੈ ਸੰਤ ਰੇਣਾਰੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਪਾਵਨ Hukamnama ਜੋ ਆਪ ਜੀ ਨੇ ਸਰਵਣ ਕੀਤਾ ਹੈ, 677 ਪੰਨੇ ਉੱਤੇ ਧਨਾਸਰੀ ਰਾਗ ਵਿੱਚ ਗਰੀਬ ਨਵਾਜ ਪਾਤਸ਼ਾਹ ਜੀ ਦਾ ਇਹ ਪਵਿੱਤਰ ਬਚਨ ਅੰਕਿਤ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੋ ਕਤ ਡਰੈ ਜਿ ਖਸਮੁ ਸਮੁਾਰੈ, ਡਰਿ ਡਰਿ ਪਚੈ ਮਨਮੁਖ ਵੇਚਾਰੇ। ਸੰਸਾਰ ਦੇ ਅੰਦਰ ਡਰ ਆਪਣੀ ਥਾਂ ਉੱਤੇ ਹਰ ਜਗ੍ਹਾ ਦੇ ਉੱਤੇ ਵਿਆਪਕ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਸ ਗੱਲ ਦਾ ਜ਼ਿਕਰ ਮੇਰੇ ਪਾਤਸ਼ਾਹ ਜੀ ਨੇ ਬਾਣੀ ਅੰਦਰ ਕੀਤਾ ਹੈ। ਸਗਲ ਸਮਗਰੀ ਡਰੈ ਵਿਆਪੀ।
ਭਾਵ ਕਿ ਸਾਰਾ ਸੰਸਾਰ ਕਿਸੇ ਡਰ ਦੇ ਵਿੱਚ ਹੈ। ਤੇ ਅਗਲੀ ਪੰਕਤੀ ਅੰਦਰ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ ਵੀ ਜੀ ਕੋਈ ਐਸਾ ਵੀ ਹੈ ਜਿਹੜਾ ਡਰ ਤੋਂ ਬਗੈਰ ਹੈ, ਜਿਹਨੂੰ ਕੋਈ ਡਰ ਨਹੀਂ? ਤੇ ਸਤਿਗੁਰੂ ਜੀ ਨੇ ਅਗਲੇ ਬਚਨ ਉਚਾਰਨ ਕੀਤੇ, ਕਹਿੰਦੇ ਨੇ ਬਿਨ ਭੈ ਕਰਨਹਾਰ। ਕਹਿੰਦੇ ਨੇ ਜਿਹੜਾ ਕਰਨਹਾਰ ਪਰਮੇਸ਼ਰ ਹੈ, ਉਸ ਨੂੰ ਕੋਈ ਡਰ ਨਹੀਂ। ਤੇ ਜਿਹੜਾ ਉਸ ਮਾਲਕ ਦੇ ਨਾਲ ਆਪਣੀ ਸਾਂਝ ਪੈਦਾ ਕਰੇਗਾ, ਉਸ ਨੂੰ ਵੀ ਇਹੀ ਗੁਣ ਪ੍ਰਾਪਤ ਹੋਣਗੇ। ਕਿਉਂਕਿ ਸੰਸਾਰ ਦੇ ਅੰਦਰ ਮਨੁੱਖ ਦੇ ਜੀਵਨ ਵਿੱਚ ਕੋਈ ਐਸਾ ਨਹੀਂ ਕਿ ਕੋਈ ਅਸੀਂ ਜਿਹੜਾ ਸੰਸਾਰ ਵਿੱਚ ਆਮ ਜੀਵਨ ਬਤੀਤ ਕਰਦੇ ਹਾਂ, ਇਹਦੇ ਵਿੱਚ ਹੀ ਡਰ ਵਿਆਪਦਾ ਹੈ। ਇਹਦੇ ਵਿੱਚ ਤੇ ਡਰ ਸਾਨੂੰ ਸਭ ਨੂੰ ਪਤਾ ਹੈ। ਪਰ ਜਿਹੜੇ ਲੋਕ ਉੱਚ ਪਾਏ ਦਾ ਜੀਵਨ ਬਤੀਤ ਕਰਦੇ ਨੇ, ਉੱਚੀ ਬਿਰਤੀ ਵਾਲੇ ਹੁੰਦੇ ਨੇ, ਮਾਲਕ ਨਾਲ ਜੁੜੇ ਹੁੰਦੇ ਨੇ, ਪਰਮੇਸ਼ਰ ਦੇ ਨਾਲ ਜਿਨ੍ਹਾਂ ਦੀ ਸਾਂਝ ਹੁੰਦੀ ਹੈ, ਦੁੱਖ ਡਰ ਉਹਨਾਂ ਨੂੰ ਵੀ ਆਉਂਦਾ ਹੈ, ਦੁੱਖ ਉਹਨਾਂ ਤੇ ਵੀ ਆਉਂਦਾ ਹੈ, ਪਰ ਉਹ ਡਰਦੇ ਨਹੀਂ। ਕਬੀਰ ਜੀ ਨੂੰ ਕਿਤਨੇ ਦੁੱਖ ਆਏ ਨੇ, ਰਵਿਦਾਸ ਜੀ, ਕਿਤੇ ਪੜ੍ਹ ਕੇ ਵੇਖੋ ਨਾ ਤੁਸੀਂ। ਬਾਬਾ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਅਗਲੇ ਮੰਦਰ ਚੋਂ ਬਾਹਰ ਕੱਢ ਦਿੱਤਾ, ਪਰ ਘਬਰਾਏ ਥੋੜ੍ਹਾ ਨੇ, ਕੋਈ ਡਰ ਨਹੀਂ। ਕਹਿੰਦੇ ਨਹੀਂ ਮਾਲਕ ਜੀ, ਅਸੀਂ ਜੋ ਹੋ ਰਿਹਾ ਸੋ ਹੋ ਰਿਹਾ। ਸੋ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਸ ਕਰਕੇ ਸੋ ਕਤ ਡਰੈ ਜਿ ਖਸਮੁ ਸਮੁਾਰੈ। ਜਿਹੜਾ ਮਾਲਕ ਨੂੰ ਚੇਤੇ ਕਰਦਾ, ਉਸ ਨੂੰ ਕੋਈ ਡਰ ਨਹੀਂ ਹੁੰਦਾ। ਗੁਰੂ ਕਿਰਪਾਲਤਾ ਕਰੇ, ਸਤਿਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰ ਸਕੀਏ।